ਆਈਸੀਯੂ ਚ ਆ ਗਈ ਨੀ, ਹਾਏ ਨੀ ਤੂੰ ਆਈਸੀਯੂ ਵਿੱਚ ਕੀ ਕਰਨ ਆ ਗਈ ਨੀ ਜੋਗਿੰਦਰੋ, ਹਾਏ। ਧਿਆਨ ਰੱਖਿਆ ਕਰ, ਧਿਆਨ ਰੱਖਿਆ ਆਪਦੀ ਸਿਹਤ ਦਾ। ਹਜੇ ਮੈਨੂੰ ਤੇਰੀ ਲੰਬੀ ਉਮਰ ਚਾਹੀਦੀ ਹੈ। ਹਜੇ ਆਪਾਂ ਸਾਰੇ ਜਵਾਕਾਂ ਦੇ ਵਿਆਹ ਕਰਨੇ, ਕੁੜੀਆਂ ਵਿਆਹੁਣੀਆਂ ਆਹ ਸਾਰੀਆਂ, ਤੇ ਆਪਾਂ ਉੱਥੇ ਬੋਲੀਆਂ ਪਾਉਣੀਆਂ, ਗਿੱਧੇ ਪਾਉਣੇ ਆ ਪਿਓ ਮਾਂ ਪੁੱਤ ਨੇ। ਤੂੰ ਪਹਿਲਾਂ ਹੀ ਲੰਬੀ ਪਏ ਨੇ ਮੰਜੇ ਤੇ ਆ ਕੇ ਇੱਥੇ ਹੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਾਤਾ ਜੋਗਿੰਦਰ ਕੌਰ ਸਾਡੀ supneya da ghar ਦੀ ਸਭ ਤੋਂ ਖੁਸ਼ ਮਿਜ਼ਾਜ, ਸਭ ਤੋਂ ਵੱਧ ਖੁਸ਼ ਰਹਿਣ ਤੇ ਖੁਸ਼ ਰੱਖਣ ਵਾਲੀ ਮਾਂ ਮਾਤਾ ਜੋਗਿੰਦਰ ਕੌਰ। ਅੱਖਾਂ ਤੋਂ ਅੰਨ੍ਹੀ ਸੀ ਅੱਠ ਸਾਲਾਂ ਤੋਂ, ਜਦੋਂ ਇੱਥੇ ਆਈ ਬੇਬੇ ਨੂੰ ਦਿਖਣ ਲੱਗ ਗਿਆ, ਦੋਨੇ ਅੱਖਾਂ ਦੀ ਸਰਜਰੀ ਹੋ ਗਈ ਤੇ ਉਦੋਂ ਤੋਂ ਬੇਬੇ ਸਾਡੇ ਕੋਲੇ ਆ। ਕੁਝ ਦਿਨ ਪਹਿਲਾਂ ਹੀ ਹੁਣ ਬੇਬੇ ਨੂੰ ਘਰੇ ਮਿਲਾ ਕੇ ਲੈ ਕੇ ਆਏ, ਗਏ ਸੀ ਪਿੰਡ, ਸਾਰਿਆਂ ਨੂੰ ਮਿਲ ਕੇ ਆਈ ਬੇਬੇ ਆਪਦੇ। ਪਰ ਹੁਣ ਇਹਨੂੰ ਸ਼ੂਗਰ ਦੀ ਪ੍ਰੋਬਲਮ ਕਰਕੇ ਧਿਆਨ ਨਹੀਂ ਰੱਖਦੀ ਸਿਹਤ ਦਾ ਪੂਰਾ, ਚਾਹ ਚੂਹ ਜ਼ਿਆਦਾ ਪੀ ਜਾਂਦੀ ਹੈ, ਮਿੱਠਾ ਡੱਕੇ ਆ ਗਿਆ ਕੋਈ ਲੱਡੂ ਲੁੱਡੂ ਇੱਧਰੋਂ ਉੱਧਰੋਂ, ਉਹ ਵੀ ਨਹੀਂ ਛੱਡਦੀ ਬੇਬੇ। ਤੇ ਹੁਣ ਥੋੜ੍ਹੀ ਦਿੱਕਤ ਆ ਗਈ, ਡਾਕਟਰ ਦੱਸਦੇ ਵੀ ਨਮੂਨੀਆ ਦੀ ਸ਼ਿਕਾਇਤ ਆਈ ਹੈ। ਬਸ ਅਰਦਾਸ ਕਰਿਓ ਸਾਡੀ ਬੇਬੇ ਜਲਦੀ ਜਲਦੀ ਠੀਕ ਹੋ ਕੇ ਦੁਬਾਰਾ ਬੋਲੀਆਂ ਪਾਵੇ, ਗਿੱਧਾ ਪਾਵੇ, ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਪਣੇ ਰੋਸ਼ਨ ਨਾਲ ਗੱਲ ਕਰਾ ਦੇ।
ਹਾਂ, ਰੋਸ਼ਨ ਨਾਲ ਕਰਾ ਦਿੰਦੇ ਗੱਲ। ਰੋਸ਼ਨ ਗੱਲ ਕਰਾਉਣੀ ਹੈ। ਹੈਲੋ ਰੋਸ਼ਨ ਜੀ, ਆ ਗੱਲ ਕਰੋ ਜੋਗਿੰਦਰ ਨਾਲ।
ਹੈਲੋ, ਕੀ ਹਾਲ ਹੈ ਰੋਸ਼ਨ?